ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਪੰਜਾਬੀ ਸਟਾਈਲ ਕੜੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੰਜਾਬੀ ਸਟਾਈਲ ਕੜੀ, ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ ਅੱਗੇ ਤੁਹਾਨੂੰ ਵੀਡੀਓ ਮੈਂ ਦੱਸਦੇ ਹਾਂ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਅੱਜ ਪੰਜਾਬੀ ਕੜੀ। ਤੇ ਲਓ ਜੀ, ਕੜੀ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਵਰਤੂੰਗਾ, ਉਹ ਹੈਗਾ ਆਪਣੇ ਕੋਲ ਬੇਸਣ, ਬਰੀਕ ਬੇਸਣ ਹੈ। ਦੋ ਮੈਂ ਪਿਆਜ਼ ਕੱਟ ਲਏ ਮੀਡੀਅਮ ਸਾਈਜ਼, ਤੇ ਇੱਕ ਟਮਾਟਰ ਕੱਟ ਲਿਆ, ਠੀਕ ਹੈ ਜੀ, ਦੋ ਹਰੀਆਂ ਮਿਰਚਾਂ ਕੱਟ ਲਈਆਂ। ਤੁਸੀਂ ਹਰੀਆਂ ਮਿਰਚਾਂ ਆਪਣੇ ਹਿਸਾਬ ਨਾਲ ਪਾ ਲਿਓ ਕੱਟ ਕੇ, ਚਾਹੇ ਦੋ ਪਾ ਲਿਓ, ਤਿੰਨ ਪਾ ਲਿਓ, ਚਾਰ ਪਾ ਲਿਓ, ਤੁਹਾਡੀ ਮਰਜ਼ੀ ਆ। ਥੋੜ੍ਹਾ ਜਿਹਾ ਲਸਣ ਵਰਤੂੰਗਾ, ਠੀਕ ਹੈ ਜੀ, ਦੋ ਤਿੰਨ ਕਲੀਆਂ ਲਸਣ ਦੀਆਂ ਕੱਟ ਲਈਆਂ ਮੈਂ। ਤੇ ਦਹੀਂ ਵਰਤੂੰਗੇ, ਤੁਸੀਂ ਲੱਸੀ ਦੀ ਬਣਾ ਸਕਦੇ ਹੋ ਜਾਂ ਇਮਲੀ ਵਰਤ ਲਿਓ, ਤੁਹਾਡੀ ਆਪਣੀ ਮਰਜ਼ੀ ਆ। ਤੇ ਮਸਾਲਿਆਂ 'ਚ ਹੈਗੇ ਆ ਜੀ ਮੇਥੇ, ਸਾਬਤ ਧਨੀਆ, ਲੌਂਗ, ਹਰ ਕਾਲੀਆਂ ਮਿਰਚਾਂ, ਬੜੀ ਛੋਟੀ ਇਲਾਇਚੀ ਤੇ ਚਾਰ ਹੈਗੀਆਂ ਸਾਬਤ ਲਾਲ ਮਿਰਚ ਤੇ ਤੇਜ਼ ਪੱਤਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਘੋਲਦੇ ਹਾਂ ਬੇਸਣ। ਤੇ ਕੜੀ ਦੀ ਕੁਆਂਟੀਟੀ, ਠੀਕ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ ਜਿੰਨੀ ਕੁ ਤੁਹਾਨੂੰ ਲੋੜ ਹੋਈ। ਆਹ ਦੇਖ ਲਓ, ਮੈਂ ਬੇਸਣ ਦੇ, ਠੀਕ ਹੈ ਜੀ, ਮੈਂ ਬਣਾ ਰਿਹਾ 3 ਚਮਚਿਆਂ ਦੀ। ਆਹ ਲਓ, ਠੀਕ ਹੈ ਜੀ, ਮੈਂ 3 ਚਮਚੇ ਪਾ ਲਏ ਬੇਸਣ ਦੇ, ਤੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਬਣਾ ਲਿਓ। ਤੇ ਮੈਂ ਇਹਦੇ 'ਚ ਪਾਊਂਗਾ ਜੀ ਦਹੀਂ, ਠੀਕ ਹੈ ਜੀ, ਤੁਸੀਂ ਜਿਹੜਾ ਮਰਜ਼ੀ ਦਹੀਂ ਲੈ ਲਿਓ, ਮੈਂ ਘਰੇ ਜਮਾਇਆ ਹੋਇਆ ਤਾਂ। ਤੇ ਤਕਰੀਬਨ ਜੇ ਗ੍ਰਾਮ 'ਚ ਦੱਸਾਂ, 150 ਗ੍ਰਾਮ ਬੇਸਣ ਹੈ ਤੇ ਮੈਂ ਇਹ 'ਚ 200 ਗ੍ਰਾਮ ਦਹੀਂ ਪਾਊਂਗਾ, ਠੀਕ ਹੈ ਜੀ। 150 ਗ੍ਰਾਮ ਬੇਸਣ 'ਚ 200 ਗ੍ਰਾਮ ਦਹੀਂ। ਤੇ ਆਹ ਲਓ ਜੀ, ਆਪਾਂ ਨੇ 200 ਗ੍ਰਾਮ ਦਹੀਂ ਜਿਹੜਾ ਪਾ ਲਿਆ ਇਹਦੇ ਵਿੱਚ। ਤੇ ਹੁਣ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਹਲਦੀ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣੀ ਆ, ਦੇਖ ਲਓ, ਸਿਰਫ ਇੰਨੀ ਕੁ ਹਲਦੀ ਪਾਉਣੀ ਆ। ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਇਹਨੂੰ ਕਰਾਂਗੇ ਹੁਣ ਮਿਕਸ। ਥੋੜ੍ਹਾ ਜਿਹਾ ਪਾਵਾਂਗੇ ਪਾਣੀ ਇਹ 'ਚ, ਤਾਂ ਜੋ, ਠੀਕ ਆ ਜੀ, ਜ਼ਿਆਦਾ ਗੱਠਾ ਨਾ ਪੈ ਜਾਵੇ, ਇਸ ਕਰਕੇ ਕਈ ਵਾਰ ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਇਹਨੂੰ ਕਰਦੇ ਹਾਂ ਸਾਰੇ ਨੂੰ ਮਿਕਸ। ਤੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਫੈਂਟ ਲੂੰਗੇ ਇਹਨੂੰ ਤਕਰੀਬਨ 2-3 ਮਿੰਟ, ਤਾਂ ਜੋ ਗੱਠਾਂ ਗੁੱਠਾਂ ਐਨ ਮਰ ਜਾਵੇ, ਠੀਕ ਹੈ ਜੀ, ਐਨ ਕਰੀਮੀ ਜਿਹਾ ਬਣ ਜਾਵੇ ਇਹ। ਐਨ ਫੈਂਟੂਗੇ ਇਹਨੂੰ। ਤੇ ਦਹੀਂ ਤੇ ਬੇਸਣ ਆਪਣਾ ਬਿਲਕੁਲ ਘੁਲ ਮਿਲ ਕੇ, ਠੀਕ ਹੈ ਜੀ, ਆਹ ਦੇਖੋ। ਤੇ ਹੁਣ ਇਹਦੇ ਮੈਂ ਪਾਉਂਦੇ ਹਾਂ ਪਾਣੀ।
ਠੀਕ ਹੈ ਜੀ। ਪਾਣੀ ਤੁਸੀਂ ਯਾਨੀ ਇਹ ਜਿਹੜਾ ਬੇਸਣ ਹੈ ਜ਼ਿਆਦਾ ਗਾੜ੍ਹਾ ਨਹੀਂ ਰੱਖਣਾ ਹੈਗਾ, ਥੋੜ੍ਹਾ ਜਿਹਾ ਲਿਕਵਿਡ ਕਰ ਲੈਣਾ ਹੈ ਚੰਗੀ ਤਰ੍ਹਾਂ, ਤਾਂ ਜੋ ਜਦੋਂ ਆਪਾਂ ਇਹਨੂੰ ਮਸਾਲੇ ਦੇ ਵਿੱਚ, ਕੜੀ ਦੇ ਵਿੱਚ ਪਾਈਏ ਤਾਂ ਬੇਸਣ ਹੈ ਜਿਹੜਾ ਥੱਲੇ ਨਾ ਲੱਗੇ, ਠੀਕ ਹੈ ਜੀ। ਜਿੰਨਾ ਗਾੜ੍ਹਾ ਬੇਸਣ ਹੋਊਗਾ ਥੱਲੇ ਲੱਗੂਗਾ, ਜੇ ਪਤਲਾ ਬੇਸਣ ਹੋਊਗਾ ਤਾਂ ਥੱਲੇ ਨਹੀਂ ਲੱਗੂਗਾ। ਤੇ ਲਓ ਜੀ, ਮੈਂ 2 ਗਲਾਸ ਪਾਣੀ ਦੇ ਪਾ ਲਏ ਇਹ, ਤੇ ਇਹਨੂੰ ਰੱਖਦੇ ਹਾਂ ਸਾਈਡ 'ਤੇ। ਤੇ ਹੁਣ ਮਾਰਦੇ ਹਾਂ ਤੜਕਾ। ਤੇ ਜੇ ਤੁਹਾਨੂੰ ਕੜੀ ਜ਼ਿਆਦਾ ਖੱਟੀ ਪਸੰਦ ਹੈ ਤਾਂ ਲੱਸੀ ਪਾ ਲਿਓ ਇਹਦੇ ਵਿੱਚ, ਜਾਂ ਫਿਰ ਥੋੜ੍ਹੀ ਬਹੁਤੀ ਇਮਲੀ ਪਾ ਲਿਓ, ਠੀਕ ਹੈ ਜੀ। ਮੈਨੂੰ ਜ਼ਿਆਦਾ ਖੱਟੀ ਪਸੰਦ ਨਹੀਂ ਹੈਗੀ, ਇਸ ਕਰਕੇ ਮੈਂ ਦਹੀਂ ਦੀ ਓ ਬਣਾ ਰਿਹਾ। ਦਹੀਂ ਦੀ ਕੜੀ ਵੀ ਵਧੀਆ ਬਣਦੀ ਹੈ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਮਸਟਰਡ ਆਇਲ, ਠੀਕ ਹੈ ਜੀ, ਸਰ੍ਹੋਂ ਦਾ ਤੇਲ। ਤੁਸੀਂ ਰਿਫਾਇੰਡ ਵੀ ਵਰਤ ਸਕਦੇ ਹੋ, ਵੈਸੇ ਸਰ੍ਹੋਂ ਦਾ ਤੇਲ ਵਰਤੋਗੇ ਤਾਂ ਵਧੀਆ ਰਹੋਗੇ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਰਿਫਾਇੰਡ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ। ਤੇ ਲਓ ਜੀ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਹੋ ਗਿਆ ਗਰਮ, ਸੇਕ ਆਪਾਂ ਨੇ ਥੋੜ੍ਹਾ ਜਿਹਾ ਘੱਟ ਕਰ ਲਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਸਾਬਤ ਧਨੀਆ ਤੇ ਉਸ ਤੋਂ ਬਾਅਦ ਪਾਵਾਂਗੇ ਤੇਜ਼ ਪੱਤਾ ਤੇ ਲਾਲ ਮਿਰਚਾਂ। ਇਹਨੂੰ ਹਲਕਾ ਜਿਹਾ ਭੁੰਨਾਂਗੇ, ਠੀਕ ਹੈ ਜੀ, ਕਿਉਂਕਿ ਮਿਰਚਾਂ ਤੇ ਧਨੀਆ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੈ। ਤੇ ਇਸ ਟਾਈਮ 'ਤੇ ਮਿਰਚਾਂ ਫੁੱਟ ਵੀ ਸਕਦੀਆਂ, ਕਈ ਵਾਰ ਪਟਾਕਾ ਮਾਰ ਜਾਂਦੀਆਂ, ਠੀਕ ਹੈ ਜੀ। ਤੇ ਮੂੰਹ ਜਿਹੜਾ ਮਾੜਾ ਮੋਟਾ ਪਾਸੇ ਰੱਖਿਓ ਆਪਣਾ। ਤੇ ਹੁਣ ਪਾਵਾਂਗੇ, ਠੀਕ ਹੈ ਜੀ, ਦੂਜੇ ਮਸਾਲੇ ਨਾਲ। ਆਹ ਲਓ ਜੀ। ਤੇ ਸੇਕ ਆ ਜਿਹੜਾ ਇਹ ਟਾਈਮ 'ਤੇ ਘੱਟ ਰੱਖਿਓ, ਮਸਾਲੇ ਆਪਣੇ ਜਲ ਵੀ ਸਕਦੇ ਆ। ਤੇ ਨਾਲੇ ਪਾ ਦਾਂਗੇ ਲਸਣ, ਜਦੋਂ ਹਲਕੇ ਜਿਹੇ ਮਸਾਲੇ ਭੁੰਨ ਹੋ ਗਏ ਆਪਣੇ ਖੜੇ ਮਸਾਲੇ। ਤੇ ਜਦੋਂ ਹਲਕਾ ਜਿਹਾ ਲਸਣ ਭੁੰਨ ਹੋ ਗਿਆ ਤੇ ਫੇਰ ਪਾ ਦਾਂਗੇ ਜੀ ਆਪਾਂ ਇਹਦੇ 'ਚ ਪਿਆਜ਼। ਚਲੋ, ਮੈਂ ਦੋ ਪਿਆਜ਼ ਮੀਡੀਅਮ ਸਾਈਜ਼ ਦੇ ਇਹਦੇ 'ਚ ਪਾ ਲਏ, ਠੀਕ ਹੈ ਜੀ। ਤੇ ਪਿਆਜ਼ ਆ ਜਿਹੜੇ ਆਪਾਂ ਨੇ ਇਹ ਬਰਾਊਨ ਨਹੀਂ ਕਰਨੇ ਹੈਗੇ, ਕਿਉਂਕਿ ਕੜੀ ਦੇ ਵਿੱਚ ਪਿਆਜ਼ਾਂ ਨੂੰ ਬਰਾਊਨ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਇਹਨੂੰ ਇੱਦਾਂ ਹੀ ਭੁੰਨਾਂਗੇ ਆਪਾਂ ਸਿਰਫ 1-2 ਮਿੰਟ, ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਣਾ ਅਗਲਾ ਸਮਾਨ। ਤੇ ਲਓ ਜੀ, ਪਿਆਜ਼ ਆਪਾਂ ਨੇ ਥੋੜ੍ਹੇ ਜਿਹੇ ਭੁੰਨ ਲਏ ਹਲਕੇ ਜਿਹੇ, ਤੇ ਹੁਣ ਪਾਵਾਂਗੇ ਇਹਦੇ 'ਚ 1 ਛੋਟਾ ਚਮਚ ਹਲਦੀ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ, ਠੀਕ ਹੈ ਜੀ। ਦੇਗੀ ਮਿਰਚ ਜ਼ਿਆਦਾ ਨਹੀਂ ਪਾਉਣੀ, ਸਿਰਫ ਅੱਧਾ ਛੋਟਾ ਚਮਚਾ ਪਾਉਣਾ ਹੈ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਜਦੋਂ ਇਹ ਹਲਕਾ ਜਿਹਾ ਭੁੰਨ ਹੋ ਗਿਆ ਤੇ ਨਾਲੇ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ। ਟਮਾਟਰ ਚਾਹੇ ਮਿਕਸੀ ਕਰਕੇ ਪਾ ਲਿਓ ਤੇ ਚਾਹੇ ਕੱਟ ਕੇ ਪਾ ਲਿਓ, ਠੀਕ ਹੈ ਜੀ, ਬਰੀਕ। ਤੇ ਲਓ ਜੀ, ਇਹ ਮਸਾਲੇ ਨੂੰ ਆਪਾਂ 1 ਤੋਂ 2 ਮਿੰਟ ਭੁੰਨੂਗੇ ਤੇ 1 ਚਮਚ ਪਾਵਾਂਗੇ ਇਹਦੇ 'ਚ ਧਨੀਆ ਪਾਊਡਰ ਦਾ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਿਚਨ ਕਿੰਗ, ਅੱਧਾ ਛੋਟਾ ਚਮਚਾ। ਜ਼ਿਆਦਾ ਮਸਾਲੇ ਨਹੀਂ ਆਪਾਂ ਨੇ ਪਾਣੇ। ਤੇ ਨਮਕ ਪਾਵਾਂਗੇ ਜੀ ਟੇਸਟ ਅਕੋਰਡਿੰਗ, ਬਾਕੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ ਲੂਣ ਜਿਹੜਾ। ਤੇ ਲਓ ਜੀ, ਇਹਨੂੰ ਭੁੰਨਾਂਗੇ ਇੱਕ ਅੱਧਾ ਮਿੰਟ।
ਤੇ ਲਓ ਜੀ, ਹੁਣ ਕਰਾਂਗੇ ਇਹਦੇ 'ਚ ਪਾਣੀ ਐਡ ਆਪਾਂ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਦੇਵਾਂਗੇ ਚੰਗੀ ਤਰ੍ਹਾਂ ਉਬਾਲੀ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਬੇਸਣ। ਤੇ ਲਓ ਜੀ, ਮਸਾਲੇ ਨੂੰ ਉਬਾਲੀ ਆ ਚੁੱਕੀ ਆ ਤੇ ਹੁਣ ਪਾਉਂਦੇ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਬੇਸਣ ਆਪਾਂ ਨੇ ਘੋਲ ਕੇ ਰੱਖਿਆ ਤਾ, ਠੀਕ ਹੈ ਜੀ। ਆ ਲਓ। ਤੇ ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆਉਂਦੀ, ਠੀਕ ਹੈ ਜੀ, ਆਪਾਂ ਨੇ ਜੋ ਵੀ ਪਲਟਾ ਆਪਣੇ ਕੋਲ ਖੁਰਚਣਾ ਜਾਂ ਕੜਛੀ ਕੋਈ ਵੀ ਹੋਈ, ਆਪਾਂ ਨੇ ਕੰਟੀਨਿਊ ਰੱਖਣੀ ਆ। ਮੰਨ ਲਓ ਉਹ ਮਾਰਨੇ ਤੇ ਵਿੱਚ ਹਟਣਾ ਨਹੀਂ ਹੈਗਾ ਇਹਨੂੰ ਚਲਾਉਣੇ ਤੇ ਹਿਲਾਉਣੇ ਤੇ, ਨਹੀਂ ਬੇਸਣ, ਠੀਕ ਹੈ ਜੀ, ਕਈ ਵਾਰ ਕਿਆ ਹੁੰਦਾ, ਉਹ ਥੱਲੇ ਲੱਗ ਜਾਂਦਾ ਏ। ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਦਵਾਂਗੇ ਉਬਾਲੀ ਤੇ ਹੌਲੀ ਹੌਲੀ ਹਿਲਾਈ ਜਾਵਾਂਗੇ। ਕੜੀ ਦਾ ਕਲਰ ਚੈੱਕ ਕਰੋ ਜੀ, ਐਨ ਇੱਕ ਨੰਬਰ ਹੈ ਪੂਰਾ। ਤੇ ਲਓ ਜੀ, ਇਹਨੂੰ ਦਿੰਦੇ ਆ ਹੁਣ ਉਬਾਲੀ। ਤੇ ਲਓ ਜੀ, ਕੜੀ ਨੂੰ ਰੱਖਦੇ ਆ ਹੁਣ ਆਪਾਂ ਦੂਜੇ ਚੁੱਲ੍ਹੇ ਤੇ। ਥੋੜ੍ਹੀ ਜਿਹੀ ਇਹ ਪਾਰਟ ਦੇ ਵਿੱਚ ਆਵਾਜ਼ 'ਚ ਪ੍ਰੋਬਲਮ ਆ ਗਈ ਸੀ ਵੀਡੀਓ ਦੇ, ਠੀਕ ਹੈ ਜੀ, ਇਸ ਕਰਕੇ ਮੈਂ ਦੁਬਾਰਾ ਤੋਂ ਰਿਕਾਰਡ ਕਰ ਰਿਹਾ ਜੀ। ਜੇ ਕੋਈ ਦਿੱਕਤ ਲੱਗੀ ਤਾਂ ਸੌਰੀ, ਮਾਫ ਕਰਿਓ ਜੀ। ਤੇ ਲਓ ਜੀ, ਹੁਣ ਆਪਾਂ ਕਿਆ ਕਰਦੇ ਹਾਂ, ਕੜੀ ਨੂੰ ਰੱਖਾਂਗੇ, ਵਿੱਚ ਵਿੱਚ ਮਾ ਹਿਲਾਈ ਜਾਵਾਂਗੇ ਪਰਲੇ ਗੈਸ ਤੇ, ਠੀਕ ਹੈ ਜੀ। ਕਿਉਂਕਿ ਜੇ ਕਈ ਵਾਰ ਕੜੀ ਆਪਣੀ ਗਾੜ੍ਹੀ ਹੋ ਜਾਂਦੀ ਹੈ ਨਾ, ਤਾਂ ਤੁਸੀਂ ਇਹਦੇ ਵਿੱਚ ਕਦੇ ਵੀ ਮਤਲਬ ਠੰਡਾ ਪਾਣੀ ਨਹੀਂ ਪਾਉਣਾ, ਇਹਦੇ 'ਚ ਪਾਉਣਾ ਤੁਸੀਂ ਗਰਮ ਪਾਣੀ, ਠੀਕ ਹੈ ਜੀ। ਕਿਉਂਕਿ ਗਰਮ ਪਾਣੀ ਪਾਉਣ ਨਾਲ ਕਿਆ ਹੁੰਦਾ, ਕੜੀ ਆਪਣੀ ਫਟਦੀ ਨਹੀਂ ਹੈਗੀ। ਜੇ ਆਪਾਂ ਠੰਡਾ ਪਾਣੀ ਪਾ ਦਿੰਦੇ ਆ ਨਾ, ਤਾਂ ਕੜੀ ਫਟ ਜਾਂਦੀ ਆ, ਠੀਕ ਹੈ ਜੀ। ਜੇ ਕੜੀ ਮੰਨ ਲਓ ਆਪਣੀ ਪਤਲੀ ਆ, ਤਾਂ ਉਹਨੂੰ ਪਕਾਉਂਗੇ ਆਪਾਂ ਤਾਂ ਉਹ ਗਾੜ੍ਹੀ ਹੋ ਜੂਗੀ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਲਓ ਜੀ, ਹੁਣ ਰੱਖਦੇ ਆਪਾਂ ਕੜੀ, ਰੱਖਤੀ ਆਪਾਂ ਨੇ ਛੋਟੇ ਗੈਸ ਪਰ ਹੁਣ, ਠੀਕ ਹੈ ਜੀ। ਤੇ ਦੂਜੀ ਸਾਈਡ ਬਣਾਵਾਂਗੇ ਜੀ ਆਪਾਂ ਪਕੌੜੇ। ਪਕੌੜੇ ਬਣਾਉਣ ਵਾਸਤੇ ਮੈਂ ਇੱਕ ਆਲੂ ਕੱਟ ਲਿਆ, ਠੀਕ ਹੈ ਜੀ, ਬਰੀਕ ਬਰੀਕ, ਇੱਕ ਪਿਆਜ਼ ਕੱਟ ਲਿਆ। ਤੇ ਇਹਦੇ 'ਚ ਮਾੜਾ ਮੋਟਾ ਸਮਾਨ ਆਪਾਂ ਹੁਣ ਤੁਹਾਡੇ ਸਾਹਮਣੇ ਪਾਵਾਂਗੇ। ਥੋੜ੍ਹਾ ਜਿਹਾ ਧਨੀਆ ਪਾ ਲਾਂਗੇ ਜੀ, ਹਰਾ ਕੱਟਿਆ ਹੋਇਆ। ਆ ਲਓ ਜੀ, ਧਨੀਆ ਪਾਵਾਂਗੇ ਜੀ ਹੁਣ। ਮਨਪ੍ਰੀਤ ਪਾ ਰਹੀ ਹੈ ਜੀ ਧਨੀਆ, ਠੀਕ ਹੈ ਜੀ। ਤੇ ਲਓ ਜੀ, ਹੁਣ ਪਾਵਾਂਗੇ ਬਾਕੀ ਸਮਾਨ। ਹਰੀ ਮਿਰਚ ਪਾਵਾਂਗੇ ਜੀ ਇਹਦੇ ਵਿੱਚ ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਕੜੀ 'ਚ ਵੀ ਪਾਈ ਹੋਈ ਆ। ਤੁਸੀਂ ਪਕੌੜਿਆਂ 'ਚ ਦੇਖ ਕੇ ਪਾਇਓ, ਨੂਣ ਵੀ ਦੇਖ ਕੇ ਪਾਇਓ, ਠੀਕ ਹੈ ਜੀ। ਛੋਟਾ ਚਮਚ ਪਾ ਲਿਆ ਮੈਂ। ਤੇ ਲਓ ਜੀ, ਜੀਰਾ ਪਾ ਲਿਆ, ਹਲਦੀ ਪਾ ਲਈ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਿਆ ਜੀ। ਤੇ ਲਓ ਜੀ, ਹੁਣ ਪਾਵਾਂਗੇ ਬੇਸਣ ਇਹਦੇ ਵਿੱਚ ਆਪਾਂ, ਠੀਕ ਹੈ ਜੀ। ਬੇਸਣ ਪਾ ਲਿਆ ਤੇ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਪਾ ਲਈ ਦੇਗੀ ਮਿਰਚ ਕਲਰ ਵਾਸਤੇ ਤੇ ਇਹਨੂੰ ਮਿਕਸ ਕਰ ਲਾਂਗੇ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਬੇਕਿੰਗ ਪਾਊਡਰ ਫੁਲਾਵਟ ਵਾਸਤੇ ਪਕੌੜਿਆਂ ਦੇ। ਤੇ ਲਓ ਜੀ, ਬੇਟਰ ਆਪਣਾ ਰੈਡੀ ਆ ਤੇ ਹੁਣ ਕੱਢਦੇ ਹਾਂ ਪਕੌੜੇ।
ਇੱਧਰ ਰੱਖ ਲਿਆ ਆਪਾਂ ਨੇ ਕੜਾਹੀ ਦੇ ਵਿੱਚ ਤੇਲ। ਤੇਲ ਠੀਕ ਹੈ ਜੀ, ਗਰਮ ਹੋ ਗਿਆ ਤੇ ਹੁਣ ਛੱਡਾਂਗੇ ਇਹਦੇ ਵਿੱਚ ਪਕੌੜੇ ਆਪਾਂ। ਆਹ ਲਓ ਜੀ, ਜਦੋਂ ਵੀ ਪਕੌੜੇ ਛੱਡਣੇ ਆ ਜੀ, ਸੇਕ ਤੇਲ ਦਾ ਐਨ ਮੀਡੀਅਮ ਹੋਣਾ ਚਾਹੀਦਾ, ਠੀਕ ਹੈ ਜੀ। ਫਿਰ ਪਕੌੜੇ ਜਿਹੜੇ ਐਨ ਅੰਦਰ ਤੱਕ ਪੱਕ ਜਾਂਦੇ ਆ। ਜੇ ਆਪਾਂ ਨੇ ਤੇਜ਼ ਸੇਕ ਮਾ ਛੱਡੇ, ਫਿਰ ਇਹਨਾਂ ਨੇ ਉੱਪਰ ਤੇ ਕਾਲੇ ਹੋ ਜਾਣਾ, ਵਿੱਚ ਤੇ ਰਹਿ ਜਾਣਾ ਕੱਚੇ। ਤੇ ਲਓ ਜੀ, ਸਾਰੇ ਪਕੌੜੇ ਛੱਡ ਲਾਂਗੇ ਇੱਦਾਂ ਹੀ ਛੋਟੇ ਛੋਟੇ ਕਰਕੇ, ਕਿਉਂਕਿ ਬੜੇ ਪਕੌੜੇ ਵੈਸੇ ਵੀ ਵਿੱਚ ਤੇ ਕੱਚੇ ਰਹਿ ਜਾਂਦੇ, ਇਸ ਕਰਕੇ ਛੋਟੇ ਛੋਟੇ ਪਕੌੜੇ ਛੱਡ ਲਿਓ ਤੁਸੀਂ। ਤੇ ਲਓ ਜੀ, ਪਕੌੜੇ ਮੈਂ ਸਾਰੇ ਹੀ ਛੱਡ ਲਏ, ਆਹ ਦੇਖੋ। ਤੇ ਇਹਨਾਂ ਨੂੰ ਹੁਣ ਮੀਡੀਅਮ ਸੇਕ ਪਰ ਐਨ ਪਕਾਵਾਂਗੇ ਚੰਗੀ ਤਰ੍ਹਾਂ, ਤਾਂ ਜੋ ਇਹ ਅੰਦਰ ਤੱਕ ਪੱਕ ਜਾਵੇ। ਤੇ ਹਿਲਾਈ ਜਾਉਂਗੇ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ, ਤਾਂ ਜੋ ਇਹ ਚਾਰੇ ਪਾਸੇ ਤੇ ਪੱਕ ਜਾਵੇ। ਤੇ ਲਓ ਜੀ, ਇੱਧਰ ਕੜੀ ਵੀ ਆਪਣੀ ਪੱਕ ਚੁੱਕੀ ਆ। ਤੇ ਫਿਰ ਪਕੌੜੇ ਪਾ ਕੇ ਆਪਾਂ ਪਾਉਂਦੇ ਹਾਂ ਕੜੀ ਦੇ ਵਿੱਚ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਪਕੌੜੇ ਆਪਣੇ ਪੱਕ ਚੁੱਕੇ ਆ ਜੀ। ਤੇ ਹੁਣ ਇਹਨਾਂ ਨੂੰ ਕੱਢਦੇ ਆ ਪਲੇਟ ਦੇ ਵਿੱਚ, ਥੋੜ੍ਹੀ ਦੇਰ ਬਾਅਦ ਪਾਵਾਂਗੇ ਫਿਰ ਕੜੀ ਦੇ ਵਿੱਚ, ਠੀਕ ਹੈ ਜੀ। ਨਾਲ ਲੱਗਦੀ ਪਕੌੜੇ ਨਹੀਂ ਗੇਰਨੇ ਕਦੇ ਵੀ ਕੜੀ 'ਚ। ਤੇ ਲਓ ਜੀ, ਕੜੀ ਆਪਣੀ ਪੱਕ ਚੁੱਕੀ ਆ, ਰੈਡੀ ਆ ਜੀ। ਹੁਣ ਪਾਉਂਦੇ ਆ ਪਕੌੜੇ ਇਹ 'ਚ। ਲਓ ਜੀ, ਪਕੌੜੇ ਆਪਣੇ ਆ ਚੁੱਕੇ ਆ। ਥੋੜ੍ਹੇ ਜਿਹੇ ਪਕੌੜੇ ਆਪਾਂ ਚਾਹ ਵਾਸਤੇ ਬਚਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਤੇ ਹੁਣ ਮਾਰਾਂਗੇ ਕੜੀ ਦੇ ਉੱਪਰ ਆਪਾਂ ਤੜਕਾ ਇੱਕ ਛੋਟਾ ਜਿਹਾ ਹਿੰਗ ਤੇ ਦੇਗੀ ਮਿਰਚ ਦਾ, ਠੀਕ ਹੈ ਜੀ। ਤੇ ਲਓ ਜੀ, ਤੇ ਮਾਰਦੇ ਆ ਤੜਕਾ। ਹੁਣ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕੜਛੀ ਦੇ ਵਿੱਚ, ਹੁਣ ਤੇਲ ਪਾਵਾਂਗੇ, ਠੀਕ ਹੈ ਜੀ। ਆਪਾਂ ਨੇ ਤੇਲ ਗਰਮ ਕਰ ਲਿਆ, ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ ਤੇ ਇਹਨੂੰ ਐਨ ਚੰਗੀ ਤਰ੍ਹਾਂ ਜਦੋਂ ਭੁੰਨ ਹੋ ਗਈ ਇਹ, ਫਿਰ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ, ਠੀਕ ਹੈ ਜੀ। ਆਹ ਲਓ, ਦੇਗੀ ਮਿਰਚ ਪਾਵਾਂਗੇ ਛੋਟਾ ਚਮਚਾ ਅੱਧਾ ਕੁ। ਤੇ ਲਓ ਜੀ, ਹੁਣ ਹੈ ਜਿਹੜਾ ਇਹਨੂੰ ਕੜੀ ਦੇ ਉੱਪਰ ਪਾ ਦਾਂਗੇ। ਲਓ ਜੀ, ਤੜਕਾ ਆਪਣਾ ਰੈਡੀ ਹੈ। ਤੇ ਲਓ ਜੀ, ਪੰਜਾਬੀ ਸਟਾਈਲ ਕੜੀ ਬਣ ਕੇ ਤਿਆਰ ਹੈ ਜੀ। ਇਸ ਤਰੀਕੇ ਨਾਲ ਆਪਾਂ ਜਿਹੜੀ ਕੜੀ ਘਰੇ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਉੱਪਰ ਆਪਾਂ ਧਨੀਆ ਪਾਊਡਰ ਨਾ, ਹੁਣ ਪਾਵਾਂਗੇ ਜੀ ਧਨੀਆ, ਸੌਰੀ, ਧਨੀਆ ਪਾਊਡਰ ਕਹਿ ਹੋ ਗਿਆ ਜੀ, ਧਨੀਆ ਪਾ ਤਾ ਜੀ ਆਪਾਂ ਨੇ ਉੱਪਰ। ਤੇ ਲਓ ਜੀ, ਕੜੀ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਪੰਜਾਬੀ ਸਟਾਈਲ ਕੜੀ ਬਣਾ ਸਕਦੇ ਹਾਂ। ਸੋ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।